ਸਬ ਡਿਵੀਜ਼ਨ ਦਿੜ੍ਹਬਾ ਦੇ ਡੀਐਸਪੀ ਡਾਕਟਰ ਰੁਪਿੰਦਰ ਕੌਰ ਬਾਜਵਾ ਤੇ ਥਾਣਾ ਮੁਖੀ ਇੰਸਪੈਕਟਰ ਅਮਰੀਕ ਸਿੰਘ ਵੱਲੋਂ ਸ਼ਹਿਰ ਦੇ ਮੇਨ ਚੌਂਕ, ਮੇਨ ਮਾਰਕੀਟ, ਬੱਸਾਂ ਵਿੱਚ ਸਵਾਰੀਆਂ ਦੇ ਸਮਾਨ ਦੀ ਚੈਕਿੰਗ ਕੀਤੀ ਗਈ। ਪੁਲਿਸ ਵੱਲੋਂ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲੇ ਵਾਹਨ ਚਾਲਕਾਂ ਦੇ ਚਲਾਨ ਵੀ ਕੱਟੇ ਗਏ।
ਯੋਗ ਐਸਐਸਪੀ ਸੰਗਰੂਰ ਸ਼੍ਰੀ ਸਰਤਾਜ ਚਹਿਲ ਜੀ ਦੇ ਹੁਕਮਾਂ ਤੇ ਅੱਜ ਇੱਕ ਰੂਟੀਨ ਚੈਕਿੰਗ ਦੌਰਾਨ ਦਿੜਬਾ ਏਰੀਏ ਵਿੱਚ ਜਿਹੜਾ ਕੋਈ ਬੱਸ ਸਟੈਂਡ, ਕੋਈ ਰੇਲਵੇ ਸਟੇਸ਼ਨ, ਕੋਈ ਭੀੜ ਭੜੱਕੇ ਵਾਲੀ ਜਗ੍ਹਾ ਜਾਂ ਮੇਨ ਮਾਰਕੀਟ ਜਿਹੜੀਆਂ ਜਿੱਥੇ ਬਹੁਤ ਜ਼ਿਆਦਾ ਲੋਕ ਹੋਣ, ਅਜਿਹੀਆਂ ਥਾਵਾਂ ਤੇ ਕੋਈ ਵੀ ਜਿਹੜਾ ਸਾਨੂੰ ਸਸਪੈਕਟਡ ਪਰਸਨ ਜਾਂ ਸਸਪੀਸ਼ੀਅਸ ਕਿਸੇ ਦੀ ਐਕਟੀਵਿਟੀ ਲੱਗਦੀ ਹੈ, ਉਹਦੇ ਸਮਾਨ ਦੀ, ਉਸ ਬੰਦੇ ਦੀ ਜਾਂ ਕਿਸੇ ਵੀ ਵਹੀਕਲ ਦੀ, ਉਹਨਾਂ ਨੂੰ ਅੱਜ ਅਸੀਂ ਚੈੱਕ ਕਰ ਰਹੇ ਹਾਂ। ਦੇਖੋ, ਇਹਦੇ ਲਈ ਇੱਕ ਮੈਜਰ ਤਾਂ ਹੈ ਵੀ ਡੇਲੀ ਸਾਡੇ ਜਿਹੜੇ ਨਾਕੇ ਨੇ, ਉਹ ਆਲ ਓਵਰ ਸੰਗਰੂਰ ਡਿਸਟ੍ਰਿਕਟ ਜਿਹੜੇ ਨੇ, ਹਰ ਡਿਵੀਜ਼ਨ, ਹਰ ਥਾਣੇ ਵਿੱਚ ਜਿਹੜੇ ਲੱਗਦੇ ਨੇ, ਪਰ ਉਸ ਦੇ ਨਾਕਿਆਂ ਨੂੰ ਕਹਿ ਲਈਏ ਵੀ ਆਪਾਂ ਸਪਲੀਮੈਂਟ ਕਰਦੇ ਹੋਏ ਜਿਹੜੀਆਂ ਟਾਰਗੇਟਿਡ ਚੈਕਿੰਗਸ ਨੇ, ਜਿੱਦਾਂ ਅੱਜ ਦੀ ਚੈਕਿੰਗ ਹੈ, ਉਹ ਅਸੀਂ ਰੱਖਦੇ ਹਾਂ। ਬਿਲਕੁਲ ਜੀ, ਹੁਣ ਜਿੱਦਾਂ ਅੱਜ ਦੀ ਚੈਕਿੰਗ ਹੈ, ਇਹਦੇ ਆਪਾਂ ਜੇ ਪਰਪਸ ਦੇਖ ਲਈਏ ਤਾਂ ਇਹ ਮਲਟੀਪਲ ਨੇ। ਸਭ ਤੋਂ ਪਹਿਲੀ ਜਿਹੜੀ ਤੁਸੀਂ ਗੱਲ ਕੀਤੀ ਵੀ ਜਿਹੜੇ ਵੀ ਅ, ਇਨਸਾਨ ਕੋਈ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰ ਰਹੇ ਨੇ, ਸਭ ਤੋਂ ਪਹਿਲਾਂ ਉਹਨਾਂ ਲਈ ਇਹ ਵਾਰਨਿੰਗ ਹੈ, ਨਾਲ ਹੀ ਉਹਨਾਂ ਤੇ ਚੈੱਕ ਹੈ। ਕੋਈ ਵੀ ਜਿਹੜਾ ਬੰਦਾ ਬਿਨਾਂ ਨੰਬਰ ਪਲੇਟ ਤੋਂ ਘੁੰਮ ਰਿਹਾ, ਵਿਦਆਊਟ ਡਾਕੂਮੈਂਟਸ ਹੈ, ਉਹਦਾ ਵਹੀਕਲ ਨਾਲ ਦੀ ਨਾਲ ਇੰਪਾਊਂਡ ਕੀਤਾ ਜਾ ਰਿਹਾ। ਜਿਹਦੇ ਡਾਕੂਮੈਂਟਸ ਪੂਰੇ ਨਹੀਂ ਨੇ ਜਾਂ ਅ, ਕੋਈ ਸੀਟ ਬੈਲਟ ਨਹੀਂ ਲਗਾਈ, ਉਹਦਾ ਉਸ ਹਿਸਾਬ ਨਾਲ ਚਲਾਨ ਕੀਤਾ ਜਾ ਰਿਹਾ। ਅਜੇ ਸਾਨੂੰ ਕੁਝ ਟਾਈਮ ਹੀ ਹੋਇਆ ਆਇਆਂ ਨੂੰ, ਇਸ ਦੌਰਾਨ ਅਸੀਂ ਪੰਜ ਚਲਾਨ ਜਿਹੜੇ ਨੇ ਉਹ ਕਰ ਚੁੱਕੇ ਹਾਂ।
ਮੈਮ, ਬੱਸਾਂ ਦੀ ਚੈਕਿੰਗ ਵੀ ਕੀਤੀ ਗਈ ਹੈ ਜੀ?
ਹਾਂਜੀ, ਬਿਲਕੁਲ। ਬੱਸਾਂ ਇਸ ਤਰ੍ਹਾਂ ਵੀ ਪ੍ਰੋਪਰ ਬੱਸ ਸਟੈਂਡ ਇੱਥੇ ਨਹੀਂ ਹੈ, ਤਾਂ ਇਹ ਇੱਕ ਬੱਸ ਹਾਲਟ ਹੈ ਬੱਸ ਸਟੈਂਡ ਦਾ ਜਿਹੜਾ ਹੈ, ਇਹਦੇ ਵਿੱਚ ਹੀ ਅ, ਮਤਲਬ ਜੋ ਵੀ ਕੋਈ ਟਰੈਵਲ ਕਰ ਰਿਹਾ ਜਾਂ ਸਾਡੇ ਏਰੀਆ 'ਚੋਂ ਜੋ ਵੀ ਲੰਘ ਰਿਹਾ, ਅਸੀਂ ਉਹਨਾਂ ਨੂੰ ਵੀ ਚੈੱਕ ਕਰ ਰਹੇ ਹਾਂ। ਨਾਬਾਲਿਗ ਬੱਚਿਆਂ ਨੂੰ ਤਾਂ ਅਸੀਂ ਨਹੀਂ ਕੁਝ ਕਹਿਣਾ ਚਾਹੁੰਦੇ, ਬਟ ਉਹਨਾਂ ਦੇ ਪੇਰੈਂਟਸ ਦੀ ਜਿਹੜੀ ਹੈ ਰਿਸਪੌਂਸਿਬਿਲਿਟੀ ਹੈ, ਕਿਉਂਕਿ ਬੱਚੇ ਅਜੇ ਆਪ ਫੈਸਲੇ ਲੈਣ ਦੇ ਯੋਗ ਨਹੀਂ ਹਨ।
ਤਾਂ ਉਹਨਾਂ ਦੇ ਪੇਰੈਂਟਸ ਨੂੰ ਅਸੀਂ ਰਿਕੁਐਸਟ ਕਰਦੇ ਹਾਂ ਵੀ ਤੁਸੀਂ ਬੱਚਿਆਂ ਦੇ ਹੱਥ 'ਚ ਵਹੀਕਲ ਫੜਾ ਕੇ ਨਾ ਹੀ ਸਿਰਫ ਆਪਦੇ ਬੱਚੇ ਦੀ ਜਾਨ ਖਤਰੇ 'ਚ ਪਾ ਰਹੇ ਹੋ, ਪਰ ਜਿਹੜੀ ਅੱਗੇ ਫੈਮਿਲੀ ਉਹਦੇ ਅੱਗੇ ਉਸ ਵਹੀਕਲ ਦੇ ਅੱਗੇ ਆ ਰਹੀ ਹੈ, ਤੁਸੀਂ ਉਹਨਾਂ ਨੂੰ ਵੀ ਇਕੁਅਲੀ ਡੇਂਜਰ 'ਚ ਜਿਹੜਾ ਪਾ ਰਹੇ ਹੋ। ਇਹ ਚੀਜ਼ ਨਾ ਕੀਤੀ ਜਾਵੇ, ਨਹੀਂ ਤਾਂ ਪੁਲਿਸ ਨੂੰ ਉਹਨਾਂ ਦੇ ਖਿਲਾਫ ਹੀ ਕਾਰਵਾਈ ਕਰਨੀ ਪਏਗੀ।
ਮੈਮ, ਸਕੂਲ ਵੈਨਾਂ ਨੂੰ ਕਿਵੇਂ ਦੇਖਦੇ ਹੋ? ਫਤਿਹ ਹਾਦਸੇ ਵਾਪਰਿਆ, ਕੱਲ੍ਹ ਵੀ ਇੱਕ ਹਾਦਸਾ ਵਾਪਰਿਆ।
ਹਾਂਜੀ, ਕੱਲ ਦੇਖੋ ਬੜੀ ਮੰਦਭਾਗੀ ਘਟਨਾ ਹੋਈ ਵੀ ਕਈ ਘਰਾਂ ਦੇ ਜਿਹੜੇ ਚਿਰਾਗ ਨੇ ਉਹ ਉੱਜੜ ਗਏ ਨੇ। ਇਹਦੇ 'ਚ ਜਿਹੜੇ ਡਰਾਈਵਰਸ ਨੇ ਉਹਨਾਂ ਨੂੰ ਹੀ ਚੇਤਾਵਨੀ ਦੇਣੀ ਜਾਣੀ ਚਾਹੀਦੀ ਹੈ ਜਾਂ ਜਿਹੜੀ ਸਕੂਲ ਪ੍ਰਸ਼ਾਸਨ ਹੈ ਉਹਨਾਂ ਨੂੰ ਬਹੁਤ ਚੈੱਕ ਕਰਕੇ ਬੜੇ ਰਿਸਪੌਂਸਿਬਲ ਬੰਦੇ ਜਿਹੜੇ ਨੇ ਉਹ ਰੱਖਣੇ ਚਾਹੀਦੇ ਨੇ। ਤੇ ਜਿਹੜੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਉਹ ਅਸੀਂ ਇੰਪੋਜ਼ ਕਰ ਸਕਦੇ ਹਾਂ, ਪਰ ਸੇਫਟੀ ਜਿਹੜੀ ਹੈ ਜਾਂ ਪ੍ਰੀਕਾਸ਼ਨ ਜਿਹੜੇ ਨੇ ਉਹ ਬੈਟਰ ਨੇ। ਇਹੋ ਜਿਹੇ ਹਾਦਸਿਆਂ ਤੋਂ ਬਾਅਦ ਜਿਹੜਾ ਵੀ ਉਹ ਜਾਨਾਂ ਅਸੀਂ ਵਾਪਸ ਨਹੀਂ ਲਿਆ ਸਕਦੇ, ਇਹ ਪ੍ਰੀਕਾਸ਼ਨਰੀ ਮੈਜਰਸ ਹੀ ਬੈਸਟ ਨੇ।
ਸਬ ਡਿਵੀਜ਼ਨ ਦਿੜਬਾ ਦੇ ਸਕੂਲਾਂ ਦੀ ਵੀ ਚੈਕਿੰਗ ਕੀਤੀ ਜਾਊਗੀ ਜੀ ਸਕੂਲ ਵੈਨਾਂ ਨੂੰ ਲੈ ਕੇ?
ਅਜੇ ਇਸ ਕੱਲ ਦੇ ਹਾਦਸੇ ਤੋਂ ਬਾਅਦ ਅਸੀਂ ਇਸ ਦਾ ਪਲਾਨ ਆਊਟ ਕਰ ਰਹੇ ਹਾਂ ਕਿ ਇੱਕ ਆਉਣ ਵਾਲੇ ਇੱਕ ਦੋ ਦਿਨਾਂ ਵਿੱਚ ਅਸੀਂ ਉਹਨਾਂ ਦੀ ਚੈਕਿੰਗ ਵੀ ਜ਼ਰੂਰ ਕਰਾਂਗੇ।
Thank you.